ਤੇ ਇਹ ਸਾਰੇ ਚੰਨੀ ਹੋਰੀ ਸਾਰੇ ਸਾਡੇ ਨਿੱਜੀ ਸੱਜਣ ਸੀ। ਮੇਰਾ ਨਿਰੋਲ ਕੰਮ ਮਿਊਜ਼ਿਕ ਨਾਲ ਰਿਲੇਟਡ ਹੈ ਔਰ ਨਾ ਮੈਨੂੰ ਸਿਆਸਤ ਆਉਂਦੀ ਹੈ, ਨਾ ਮੈਂ ਆਪਦੇ ਨਿੱਜੀ ਕੰਮ ਲਈ ਕਦੇ ਕਿਸੇ ਨੂੰ ਫੋਨ ਕਰਿਆ। ਕਦੇ ਵੀ ਸ਼ਾਮਲ ਨਹੀਂ ਹੋਊਂਗਾ ਮੈਂ ਸਿਆਸਤ 'ਚ। ਜੇ ਹੋਊਂਗਾ ਫਿਰ ਤੁਹਾਨੂੰ ਪਤਾ ਲੱਗ ਜੂ, ਪਰ ਅਜੇ ਮੇਰਾ ਕੋਈ ਵਿਚਾਰ ਨਹੀਂ। ਮੈਂ ਜਦੋਂ ਗਾਉਣ ਲੱਗਿਆ ਸੀ ਉਦੋਂ ਅਕਾਲੀ ਗੌਰਮੈਂਟ ਸੀ, ਉਹਨਾਂ 'ਚ ਇਹ ਸਾਰੇ ਮੇਰੇ ਨਿੱਜੀ ਸੱਜਣ ਸੀ। 5 ਸਾਲ ਉਹ ਕਹਿ ਦੇਣ ਵੀ ਮੈਂ ਉਹਨਾਂ ਨੂੰ ਮਿਲਿਆ ਕਿਸੇ ਕੰਮ ਲਈ। ਫਿਰ ਜਦੋਂ ਕਾਂਗਰਸ ਨਹੀਂ ਕਰ ਲੈਣ ਦੇ ਗੱਲ, ਫਿਰ ਬੰਦੇ ਨੂੰ ਐਂ ਲੱਗੂਗਾ ਵੀ ਮੈਂ ਗੱਲ ਤੇ ਅਰਮਾਨ ਨਾ ਵਿੱਚ ਰਹਿ ਜੇ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਫਿਰ ਜਦੋਂ ਉਹਨਾਂ ਦੀ ਚੜ੍ਹਤ ਸੀ, ਫਿਰ ਦੂਜੀ ਆਪੋਜੀਸ਼ਨ ਸੀ, ਉਹ ਸਾਡੇ ਪਿੰਡ ਸਪੈਸ਼ਲ ਆਏ ਕਿਉਂਕਿ ਉਹ ਪੈਰ ਨਹੀਂ ਸੀ ਲੱਗ ਰਹੇ। ਤਾਂ ਇਹ ਸਾਰੇ ਚੰਨੀ ਹੋਰੀ ਸਾਰੇ ਸਾਡੇ ਨਿੱਜੀ ਸੱਜਣ ਸੀ। ਉਹ ਕਹਿੰਦੇ ਵੀ ਜੇ ਟੂਰਨਾਮੈਂਟ ਚਲੇ ਜਾਓ, ਉੱਥੇ ਬੱਲੇ ਬੱਲੇ ਬਹੁਤ ਹੋਊਗੀ। ਇਹ ਕੈਪਟਨ ਸਾਹਿਬ ਉਦੋਂ ਮੈਨੂੰ ਲੱਗਦੀ ਸ਼ਾਇਦ ਜਾਂਦੇ ਨਹੀਂ ਸੀ ਕਿਤੇ, ਪਹਿਲੀ ਵਾਰੀ ਸਾਡੇ ਪਿੰਡ ਆ ਕੇ 3 ਘੰਟੇ ਬੈਠੇ ਰਹੇ। ਮੈਂ ਉਹਨਾਂ ਕੋਲ ਵੀ ਨਹੀਂ ਕਦੇ ਗਿਆ। ਮੇਰਾ ਨਿਰੋਲ ਕੰਮ ਮਿਊਜ਼ਿਕ ਨਾਲ ਰਿਲੇਟਡ ਹੈ ਔਰ ਨਾ ਮੈਨੂੰ ਸਿਆਸਤ ਆਉਂਦੀ ਹੈ, ਨਾ ਮੈਂ ਆਪਦੇ ਨਿੱਜੀ ਕੰਮ ਲਈ ਕਦੇ ਕਿਸੇ ਨੂੰ ਫੋਨ ਕਰਿਆ। ਤੁਸੀਂ ਕਦੇ ਵੀ ਦੇਖੋਗੇ, ਕਦੇ ਵੀ ਸ਼ਾਮਲ ਨਹੀਂ ਹੋਊਂਗਾ ਮੈਂ ਸਿਆਸਤ 'ਚ। ਜੇ ਹੋਊਂਗਾ ਫਿਰ ਤੁਹਾਨੂੰ ਪਤਾ ਲੱਗ ਜੂ, ਪਰ ਅਜੇ ਮੇਰਾ ਕੋਈ ਵਿਚਾਰ ਨਹੀਂ। ਮੇਰਾ ਕੰਮ ਹੈ ਕਿ ਮੈਨੂੰ ਨੇਚਰ ਨੇ ਡਿਊਟੀ ਮਦਰ ਨੇ ਲਾਈ ਹੈ ਕਿ ਮੈਂ ਲਿਖ ਕੇ ਗਾ ਸਕਦਾ ਔਰ ਗਾ ਕੇ ਹਕੂਕ ਦੀ ਗੱਲ ਕਰ ਸਕਦਾ। ਬਸ ਮੇਰਾ ਇਹੀ ਫਲਸਫਾ ਤੇ ਇਹੀ ਕੰਮ ਹੈ। ਮੈਂ ਜਦੋਂ ਗਾਉਣ ਲੱਗਿਆ ਸੀ ਉਦੋਂ ਅਕਾਲੀ ਗੌਰਮੈਂਟ ਸੀ, ਉਹਨਾਂ 'ਚ ਇਹ ਸਾਰੇ ਮੇਰੇ ਨਿੱਜੀ ਸੱਜਣ ਸੀ। 5 ਸਾਲ ਉਹ ਕਹਿ ਦੇਣ ਵੀ ਮੈਂ ਉਹਨਾਂ ਨੂੰ ਮਿਲਿਆ ਕਿਸੇ ਕੰਮ ਲਈ। ਫਿਰ ਜਦੋਂ ਕਾਂਗਰਸ ਨਹੀਂ ਕਰ ਲੈਣ ਦੇ ਗੱਲ, ਫਿਰ ਬੰਦੇ ਨੂੰ ਐਂ ਲੱਗੂਗਾ ਵੀ ਮੈਂ ਗੱਲ ਤੇ ਅਰਮਾਨ ਨਾ ਵਿੱਚ ਰਹਿ ਜੇ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਫਿਰ ਜਦੋਂ ਉਹਨਾਂ ਦੀ ਚੜ੍ਹਤ ਸੀ, ਫਿਰ ਦੂਜੀ ਆਪੋਜੀਸ਼ਨ ਸੀ, ਉਹ ਸਾਡੇ ਪਿੰਡ ਸਪੈਸ਼ਲ ਆਏ ਕਿਉਂਕਿ ਉਹ ਪੈਰ ਨਹੀਂ ਸੀ ਲੱਗ ਰਹੇ। ਤਾਂ ਇਹ ਸਾਰੇ ਚੰਨੀ ਹੋਰੀ ਸਾਰੇ ਸਾਡੇ ਨਿੱਜੀ ਸੱਜਣ ਸੀ। ਉਹ ਕਹਿੰਦੇ ਵੀ ਜੇ ਟੂਰਨਾਮੈਂਟ ਚਲੇ ਜਾਓ, ਉੱਥੇ ਬੱਲੇ ਬੱਲੇ ਬਹੁਤ ਹੋਊਗੀ। ਇਹ ਕੈਪਟਨ ਸਾਹਿਬ ਉਦੋਂ ਮੈਨੂੰ ਲੱਗਦੀ ਸ਼ਾਇਦ ਜਾਂਦੇ ਨਹੀਂ ਸੀ ਕਿਤੇ, ਪਹਿਲੀ ਵਾਰੀ ਸਾਡੇ ਪਿੰਡ ਆ ਕੇ 3 ਘੰਟੇ ਬੈਠੇ ਰਹੇ। ਮੈਂ ਉਹਨਾਂ ਕੋਲ ਵੀ ਨਹੀਂ ਕਦੇ ਗਿਆ। ਮੇਰਾ ਨਿਰੋਲ ਕੰਮ ਮਿਊਜ਼ਿਕ ਨਾਲ ਰਿਲੇਟਡ ਹੈ ਔਰ ਨਾ ਮੈਨੂੰ ਸਿਆਸਤ ਆਉਂਦੀ ਹੈ, ਨਾ ਮੈਂ ਆਪਦੇ ਨਿੱਜੀ ਕੰਮ ਲਈ ਕਦੇ ਕਿਸੇ ਨੂੰ ਫੋਨ ਕਰਿਆ। ਤੁਸੀਂ ਕਦੇ ਵੀ ਦੇਖੋਗੇ, ਕਦੇ ਵੀ ਸ਼ਾਮਲ ਨਹੀਂ ਹੋਊਂਗਾ ਮੈਂ ਸਿਆਸਤ 'ਚ। ਜੇ ਹੋਊਂਗਾ ਫਿਰ ਤੁਹਾਨੂੰ ਪਤਾ ਲੱਗ ਜੂ, ਪਰ ਅਜੇ ਮੇਰਾ ਕੋਈ ਵਿਚਾਰ ਨਹੀਂ। ਮੇਰਾ ਕੰਮ ਹੈ ਕਿ ਮੈਨੂੰ ਨੇਚਰ ਨੇ ਡਿਊਟੀ ਮਦਰ ਨੇ ਲਾਈ ਹੈ ਕਿ ਮੈਂ ਲਿਖ ਕੇ ਗਾ ਸਕਦਾ ਔਰ ਗਾ ਕੇ ਹਕੂਕ ਦੀ ਗੱਲ ਕਰ ਸਕਦਾ। ਬਸ ਮੇਰਾ ਇਹੀ ਫਲਸਫਾ ਤੇ ਇਹੀ ਕੰਮ ਹੈ। ਤੇ ਇਹ ਸਾਰੇ ਚੰਨੀ ਹੋਰੀ ਸਾਰੇ ਸਾਡੇ ਨਿੱਜੀ ਸੱਜਣ ਸੀ। ਉਹ ਕਹਿੰਦੇ ਵੀ ਜੇ ਟੂਰਨਾਮੈਂਟ ਚਲੇ ਜਾਓ, ਉੱਥੇ ਬੱਲੇ ਬੱਲੇ ਬਹੁਤ ਹੋਊਗੀ। ਇਹ ਕੈਪਟਨ ਸਾਹਿਬ ਉਦੋਂ ਮੈਨੂੰ ਲੱਗਦੀ ਸ਼ਾਇਦ ਜਾਂਦੇ ਨਹੀਂ ਸੀ ਕਿਤੇ, ਪਹਿਲੀ ਵਾਰੀ ਸਾਡੇ ਪਿੰਡ ਆ ਕੇ 3 ਘੰਟੇ ਬੈਠੇ ਰਹੇ। ਮੈਂ ਉਹਨਾਂ ਕੋਲ ਵੀ ਨਹੀਂ ਕਦੇ ਗਿਆ। ਮੇਰਾ ਨਿਰੋਲ ਕੰਮ ਮਿਊਜ਼ਿਕ ਨਾਲ ਰਿਲੇਟਡ ਹੈ ਔਰ ਨਾ ਮੈਨੂੰ ਸਿਆਸਤ ਆਉਂਦੀ ਹੈ, ਨਾ ਮੈਂ ਆਪਦੇ ਨਿੱਜੀ ਕੰਮ ਲਈ ਕਦੇ ਕਿਸੇ ਨੂੰ ਫੋਨ ਕਰਿਆ। ਤੁਸੀਂ ਕਦੇ ਵੀ ਦੇਖੋਗੇ, ਕਦੇ ਵੀ ਸ਼ਾਮਲ ਨਹੀਂ ਹੋਊਂਗਾ ਮੈਂ ਸਿਆਸਤ 'ਚ। ਜੇ ਹੋਊਂਗਾ ਫਿਰ ਤੁਹਾਨੂੰ ਪਤਾ ਲੱਗ ਜੂ, ਪਰ ਅਜੇ ਮੇਰਾ ਕੋਈ ਵਿਚਾਰ ਨਹੀਂ। ਮੇਰਾ ਕੰਮ ਹੈ ਕਿ ਮੈਨੂੰ ਨੇਚਰ ਨੇ ਡਿਊਟੀ ਮਦਰ ਨੇ ਲਾਈ ਹੈ ਕਿ ਮੈਂ ਲਿਖ ਕੇ ਗਾ ਸਕਦਾ ਔਰ ਗਾ ਕੇ ਹਕੂਕ ਦੀ ਗੱਲ ਕਰ ਸਕਦਾ। ਬਸ ਮੇਰਾ ਇਹੀ ਫਲਸਫਾ ਤੇ ਇਹੀ ਕੰਮ ਹੈ।